ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ। ਚਲੋ ਆਪਾਂ ਸੂਟ ਦਿਖਾਉਣ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਹੋਏਗਾ ਪਿਓਰ ਪਸ਼ਮੀਨੇ ਦਾ ਹੋਏਗਾ, ਨਾਲ ਪਸ਼ਮੀਨੇ ਦਾ ਹੀ ਸ਼ਾਲ ਹੋਏਗਾ। ਠੀਕ ਹੈ ਜੀ, ਲਾਈਟ ਜੀ ਬਹੁਤ ਸੋਹਣੇ ਡੀਸੈਂਟ ਜਿਹੇ ਕਲਰ ਹੈਗੇ ਆ, ਆਰੀ ਵਰਕ ਨਾਲ ਕੀਤਾ ਹੋਏਗਾ, ਬਹੁਤ ਹੀ ਸੋਹਣਾ ਸੂਟ ਹੈ। ਠੀਕ ਹੈ, ਚੈੱਕ ਕਰ ਸਕਦੇ ਹੋ, ਡਿਫਰੈਂਟ ਇਹਨਾਂ ਵਿੱਚ ਡਿਜ਼ਾਈਨ ਆ, ਡਿਫਰੈਂਟ ਪ੍ਰਿੰਟ ਆ। ਠੀਕ ਹੈ, ਇਹ ਜਿਹੜੇ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਆ, ਇਹਨਾਂ ਦੇ ਡਿਫਰੈਂਟ ਡਿਜ਼ਾਈਨ ਹੋਣਗੇ, ਬਹੁਤ ਹੀ ਸੋਹਣੇ ਲੇਟੈਸਟ ਜਿਹੇ ਡਿਜ਼ਾਈਨ ਆ ਜਿਹੜੇ ਕਿ ਲੁੱਕ ਨੂੰ ਆਪਣੀ ਨੂੰ ਬਹੁਤ ਅਟਰੈਕਟਿਵ ਬਣਾ ਦਿੰਦੇ ਆ ਅਤੇ ਬਹੁਤ ਸੋਹਣੇ ਬਣਾਉਣਗੇ। ਹਰੇਕ ਡਿਜ਼ਾਈਨ, ਹਰੇਕ ਕਲਰ ਸਭ ਨਾਲੋਂ ਹਟ ਕੇ ਆ। ਠੀਕ ਹੈ, ਬਹੁਤ ਸੋਹਣਾ ਹੈ ਜਿਹੜਾ ਸਿੰਪਲ ਸੋਬਰ ਜਿਹੇ ਬਹੁਤ ਵਧੀਆ ਲੱਗਦੇ ਆ। ਅਗਰ ਇਹਨੂੰ ਤੁਸੀਂ ਲੈਸ਼ ਲਗਵਾ ਕੇ ਰੈਡੀ ਕਰਦੇ ਆ ਤਾਂ ਬਹੁਤ ਸੋਹਣੀ ਸੂਟ ਦੀ ਲੁੱਕ ਨਿਕਲ ਕੇ ਆਏਗੀ। ਤੁਸੀਂ ਇਹਨੂੰ ਗੁਰਦੁਆਰਾ ਸਾਹਿਬ ਜਾਣ ਲੱਗੇ ਵੇਅਰ ਕਰ ਸਕਦੇ ਹੋ, ਕੋਈ ਬਰਥਡੇ ਫੰਕਸ਼ਨ ਆ, ਕੋਈ ਕਿਤੇ ਨਾਰਮਲੀ ਆਪਾਂ ਜਾਂਦੇ ਹਾਂ ਤਾਂ ਸੂਟ ਨੂੰ ਵੇਅਰ ਕਰੋਗੇ ਤਾਂ ਵਿੰਟਰ ਸੀਜ਼ਨ ਦੇ ਲਈ ਬਹੁਤ ਬੈਸਟ ਸੂਟ ਰਹੇਗਾ। ਠੀਕ ਹੈ ਜੀ, ਬਾਕੀ ਜੀ ਨੈਕਸਟ ਆਹ ਵਾਲਾ ਸੂਟ ਹੈਗਾ, ਪਿਓਰ ਪਸ਼ਮੀਨੇ ਦਾ ਹੋਏਗਾ, ਪਿਓਰ ਸ਼ਿਮਰ ਤੇ ਹੋਏਗਾ, ਸ਼ਿਮਰ ਪਸ਼ਮੀਨਾ ਹੋਏਗਾ ਇਹ ਫੈਬਰਿਕ। ਠੀਕ ਹੈ, ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ, ਇਹਨਾਂ ਵਿੱਚ ਡਿਲੀਵਰੀ ਚਾਰਜਿਸ ਵੀ ਇਨਕਲੂਡ ਹੋਣਗੇ, ਤੁਹਾਨੂੰ ਅਲੱਗ ਤੋਂ ਕੋਈ ਵੀ ਡਿਲੀਵਰੀ ਚਾਰਜਿਸ ਜਿਹੜਾ ਪੇ ਕਰਨ ਦੀ ਲੋੜ ਨਹੀਂ। ਜਿਹੜਾ ਨੈਕਸਟ ਆਹ ਵਾਲਾ ਕਲਰ ਹੈ, ਇਹ ਪ੍ਰਿੰਟ ਮੈਨੂੰ ਵੀ ਪਰਸਨਲੀ ਬਹੁਤ ਪਸੰਦ ਆ। ਅਗਰ ਤੁਹਾਨੂੰ ਇਹ ਪਸੰਦ ਆਉਂਦੇ ਆ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਕਲਰ ਸਿਲੈਕਟ ਕਰਕੇ, ਪ੍ਰਿੰਟ ਸਿਲੈਕਟ ਕਰਕੇ ਆਪਣਾ ਜਿਹੜਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆਪਣਾ ਜਿਹੜਾ ਸੂਟ ਆ ਮੰਗਵਾ ਸਕਦੇ ਆ। ਨੈਕਸਟ ਇਹ ਵਾਲਾ ਵੀ ਪਿਓਰ ਪਸ਼ਮੀਨੇ ਦਾ ਹੋਏਗਾ, ਆਰੀ ਵਰਕ ਨਾਲ ਕੀਤਾ ਹੋਏਗਾ, ਬਹੁਤ ਹੀ ਸੋਹਣੇ ਸੋਬਰ ਜਿਹੇ ਸੂਟ ਰੈਡੀ ਕੀਤੇ ਆ, ਨਾਲ ਸ਼ਾਲ ਵੀ ਹੋਣਗੇ, ਸ਼ਾਲ ਵੀ ਨਾਲ ਪਸ਼ਮੀਨੇ ਦੇ ਹੋਣਗੇ। ਕੁਆਲਿਟੀ ਵਾਈਜ਼ ਫੈਬਰਿਕ ਬਹੁਤ ਵਧੀਆ ਰਹੇਗਾ, ਬਹੁਤ ਹੀ ਬੈਸਟ ਹੋਏਗਾ ਫੈਬਰਿਕ। ਠੀਕ ਹੈ ਜੀ, ਸਭ ਦਾ ਪ੍ਰਾਈਸ ਮੈਂਸ਼ਨ ਹੋਏਗਾ, ਤੁਸੀਂ ਆਪਣੇ ਅਕੋਰਡਿੰਗ ਚੈੱਕ ਕਰਕੇ ਜਿਹੜਾ ਤੁਹਾਨੂੰ ਪ੍ਰਾਈਸ ਔਰ ਕਲਰ ਪਸੰਦ ਆਉਂਦਾ ਹੈ, ਡਿਜ਼ਾਈਨ ਪਸੰਦ ਆਉਂਦਾ, ਆਪਣਾ ਸਕਰੀਨਸ਼ਾਟ ਭੇਜਿਓ ਅਤੇ ਔਡਰ ਜਿਹੜਾ ਹੈ ਬੁੱਕ ਕਰੀ ਜਾਓ। ਨੈਕਸਟ ਇਹ ਔਰਗੈਂਜ਼ਾ ਸਿਲਕ ਵਿੱਚ ਸੂਟ ਰਹੇਗਾ। ਠੀਕ ਹੈ, ਔਰਗੈਂਜ਼ਾ ਸਿਲਕ ਫੈਬਰਿਕ ਬਹੁਤ ਵਧੀਆ, ਨਾਲ ਇਹਦੇ ਬਾਜੂ 'ਤੇ ਵਰਕ ਹੋਏਗਾ, ਬਾਟਮ 'ਤੇ ਹੈਵੀ ਵਰਕ ਹੋਏਗਾ। ਠੀਕ ਹੈ, ਨੈਕਸਟ ਆਹ ਵਾਲਾ ਸੂਟ ਆ, ਇਹ ਵੀ ਬਹੁਤ ਵਧੀਆ ਹੋਏਗਾ, ਇਹ ਹੋਏਗਾ ਸ਼ਿਮਰ 'ਤੇ। ਠੀਕ ਹੈ, ਸ਼ਿਮਰ ਦਾ ਸੂਟ ਹੋਏਗਾ, ਨਾਲ ਦੁਪੱਟਾ ਹੋਏਗਾ, ਬਾਟਮ 'ਤੇ ਵਰਕ ਹੋਏਗਾ, ਬਹੁਤ ਸੋਹਣਾ ਘੇਰੇ 'ਤੇ ਜਿਹੜਾ ਹੈਵੀ ਵਰਕ ਕੀਤਾ। ਅਗਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਉਂਦੇ, ਤੁਸੀਂ ਇਹਨਾਂ ਤੋਂ ਇਲਾਵਾ ਕਿਸੇ ਹੋਰ ਕਲਰ 'ਚ ਕਸਟਮਾਈਜ਼ ਕਰਾਉਣਾ ਚਾਹੁੰਦੇ ਆ ਤਾਂ ਉਹ ਵੀ ਕਰਵਾ ਸਕਦੇ ਹੋ, ਅਗਰ ਕਿਸੇ ਹੋਰ ਫੈਬਰਿਕ 'ਚ ਕਰਾਉਣਾ ਚਾਹੁੰਦੇ ਤਾਂ ਵੀ ਕਰਾ ਸਕਦੇ ਹੋ। ਨੈਕਸਟ ਇਹ ਵਾਲੀ ਮਸਲੀਨ ਦੇ ਸੂਟ ਸੀ ਜੀ।
ਨੈਕਸਟ ਆਹ ਵਾਲਾ ਜਿਹੜਾ ਜਿਮੀ ਚੂ ਦੇ ਸੂਟ ਹੋਣਗੇ, ਬਹੁਤ ਵਧੀਆ, ਨਾਲ ਦੁਪੱਟਾ ਹੋਏਗਾ, ਫੋਰ ਸਾਈਡ ਕਟਵਰਕ ਦਾ ਕੰਮ ਕਰਕੇ ਡਿਜ਼ਾਈਨ ਬਣਾਇਆ ਹੋਇਆ, ਬਹੁਤ ਸੋਹਣਾ ਜਿਹੜਾ ਬੂਟੀ ਦਾ ਕੰਮ ਕਰਕੇ ਸ਼ਰਟ ਤੇ ਸ਼ਰਟ ਨੂੰ ਰੈਡੀ ਕੀਤਾ, ਨਾਲ ਬਾਟਮ ਪਲੇਨ ਰਹੇਗੀ। ਅਗਰ ਤੁਸੀਂ ਬਾਟਮ ਤੇ ਕੋਈ ਵਰਕ ਹਲਕਾ ਜਿਹਾ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਬਹੁਤ ਸੋਹਣੇ ਸੈਲੀਬ੍ਰਿਟੀ ਸੂਟ ਆ, ਪਾਰਟੀ ਵੀਅਰ ਲੁੱਕ ਵਾਲੇ ਆ, ਬਹੁਤ ਹੀ ਵਧੀਆ ਜਿਹੜਾ ਫੈਬਰਿਕ ਰਹੇਗਾ, ਕੁਆਲਿਟੀ ਫੈਬਰਿਕ ਦੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਰਹੇਗੀ। ਬਾਕੀ ਜੀ ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ ਆ, ਅਗਰ ਤੁਸੀਂ ਉਹ ਡਿਜ਼ਾਈਨ ਕਿਸੇ ਹੋਰ ਕਲਰ ਜਾਂ ਕਿਸੇ ਹੋਰ ਫੈਬਰਿਕ 'ਤੇ ਕਰਾਉਣਾ ਚਾਹੁੰਦੇ, ਜਾਂ ਤੁਹਾਡੇ ਕੋਲ ਕੋਈ ਡਿਜ਼ਾਈਨ ਹੈਗਾ, ਤੁਸੀਂ ਕਿਸੇ ਹੋਰ ਫੈਬਰਿਕ 'ਤੇ, ਕਿਸੇ ਵੀ ਸਿਲਕ 'ਤੇ, ਕਰੇਪ 'ਤੇ, ਸ਼ੀਮਰ 'ਤੇ, ਔਰਗੈਂਜ਼ਾ 'ਤੇ, ਕਿਸੇ 'ਤੇ ਵੀ ਕਰਾਉਣਾ ਚਾਹੁੰਦੇ ਆ, ਤੁਸੀਂ ਸਾਨੂੰ ਡਿਜ਼ਾਈਨ ਭੇਜ ਕੇ ਦੱਸ ਸਕਦੇ ਕਿ ਆਪਣਾ ਜਿਹੜਾ ਡਿਜ਼ਾਈਨ ਆ ਕੋਈ ਵੀ ਬਣਵਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਹਰ ਤਰ੍ਹਾਂ ਦਾ ਆਪਣੇ ਕੋਲ ਜਿਹੜੇ ਸਟਿਚਿੰਗ ਵੀ ਅਵੇਲੇਬਲ ਆ। ਤੁਸੀਂ ਕੋਈ ਸਟਿਚ ਕਰਾਉਣਾ ਬਕਾਇਦਾ ਸਾਡੇ ਕੋਲ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਤੁਸੀਂ ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ, ਕੋਈ ਵੀ ਡਿਜ਼ਾਈਨ ਤੁਸੀਂ ਸਾਨੂੰ ਫੋਟੋ ਪਾਓ ਅਤੇ ਆਪਣਾ ਜਿਹੜਾ ਸਿਲੈਕਟ ਕਰਕੇ ਸੂਟ ਰੈਡੀ ਕਰਵਾਓ। Thank you.